ਰੋਜ਼ ਆਪਾਂ ਨਿਤਨੇਮ ਨਾਲ ਅਖਾੜੇ ਆਉਣਾ ਅਤੇ ਨਿਤਨੇਮ ਨਾਲ ਆਪਾਂ ਇੱਥੇ ਆ ਕੇ ਮਿੱਟੀ ਦੇ ਵਿੱਚ ਆਪ ਵੀ ਕਰਨਾ ਅਤੇ ਬੱਚਿਆਂ ਨੂੰ ਵੀ ਕਰਾਉਣਾ ਅਤੇ ਮਾੜਿਆਂ ਤੋਂ ਚੰਗੇ ਪਾਸੇ ਲਿਆਉਣਾ। ਜਿਹੜੇ ਬੱਚੇ ਮਾੜੇ ਰਸਤੇ ਆ, ਉਹਨਾਂ ਨੂੰ ਬਚਾ ਕੇ ਚੰਗੇ ਰਸਤੇ ਲਿਆਉਣਾ। ਅਖਾੜਾ ਲਗਭਗ ਜੀ 125 ਸਾਲ ਤੋਂ ਪੁਰਾਣਾ।
ਤੁਹਾਨੂੰ ਕਿੰਨੀ ਦੇਰ ਹੋਈ?
ਮੈਨੂੰ ਇੱਥੇ ਆਉਂਦਿਆਂ ਜੀ 52 53 ਸਾਲ ਹੋ ਗਏ ਆ। ਪ੍ਰੋਟੀਨ ਵਗੈਰਾ ਉਹ ਸਭ ਤੋਂ ਮਾੜੀ ਆ, ਉਹਨਾਂ ਤੋਂ ਬਚੋ, ਸਿੰਪਲ ਖਾਣਾ ਖਾਓ। ਤਾਂ ਮੇਰੇ ਜਿਹੜਾ 65 ਸਾਲ ਜਾਂ 64 ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਇਹ ਕਹਿੰਦਾ ਕਿ ਅੱਜ ਜੀਣ ਵਾਸਤੇ ਖਾਓ, ਨਾ ਕਿ ਢਿੱਡ ਭਰਨ ਵਾਸਤੇ ਖਾਓ, ਕਿਉਂਕਿ ਅਸੀਂ ਤਾਂ ਆਲਰੇਡੀ ਅੱਗੇ ਹੀ ਉਹ ਆਪਾਂ ਜ਼ਹਿਰ ਖਾ ਰਹੇ ਹਾਂ, ਯੂਰੀਆ।
ਨਾਨ ਵੈਜ ਦੀ ਗੱਲ ਕੀਤੀ ਜਾਏ ਤੇ ਨਾਨ ਵੈਜ ਸਰੀਰ ਲਈ ਬਹੁਤ ਜ਼ਰੂਰੀ ਹੈ, ਪਹਿਲਵਾਨਾਂ ਲਈ ਖਾਸ।
ਮੇਰੀ ਸੋਚ ਇਹ ਕਹਿੰਦੀ ਹੈ ਜੀ ਨਹੀਂ ਜ਼ਰੂਰੀ। ਵੈਸੇ ਜੋ ਦੁੱਧ ਘਿਓ ਦੇ ਵਿੱਚ ਤਾਕਤ ਆ ਨਾ, ਉਹ ਨਾਨ ਵੈਜ 'ਚ ਵੀ ਨਹੀਂ।
ਪਹਿਲਵਾਨੀ ਇੱਕ ਸ਼ੌਂਕ ਹੈ, ਇੱਕ ਜਨੂੰਨ ਹੈ, ਕਿਉਂਕਿ ਇਹਦੇ ਲਈ ਆਪਣੀ ਡੇਲੀ ਰੂਟੀਨ ਨੂੰ ਇੱਕ ਨਿਯਮ ਬੱਝਣਾ ਪੈਂਦਾ ਹੈ। ਅੱਜ ਇੱਕ ਐਸੇ ਪਹਿਲਵਾਨ ਕੋਲ ਆਏ ਹਾਂ ਜਿਹੜੇ 65 ਸਾਲ ਦੀ ਉਮਰ ਵਿੱਚ ਵੀ ਕਿਸੇ ਨੌਜਵਾਨ ਤੋਂ ਘੱਟ ਨਹੀਂ ਹੈ, ਲੇਕਿਨ ਇਹਨਾਂ ਦਾ ਸਰੀਰ ਬਿਲਕੁਲ ਨੈਚੁਰਲ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ, ਖਾਸ ਕਰਕੇ ਇਹ ਜਾਣਾਂਗੇ ਕਿ ਕੀ ਫਰਕ ਹੈ ਇੱਕ GYM ਦੇ ਪਹਿਲਵਾਨ 'ਚ ਤੇ ਨੈਚੁਰਲ ਪਹਿਲਵਾਨ 'ਚ। ਕੀ ਨਾਮ ਹੈ ਆਪਣਾ? ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਸੁਧੀਰ ਦੱਤਾ ਜੀ।
65 ਸਾਲ ਦੀ ਉਮਰ ਤੁਸੀਂ ਦੱਸਿਆ, ਲੇਕਿਨ ਲੱਗਦੀ ਨਹੀਂ ਹੈ। ਕੀ ਰਾਜ਼ ਹੈ ਇਹਦਾ?
ਰਾਜ ਬਸ ਇਹੀ ਆ ਜੀ ਕਿ ਰੋਜ਼ ਆਪਾਂ ਨਿਤਨੇਮ ਨਾਲ ਅਖਾੜੇ ਆਉਣਾ ਅਤੇ ਨਿਤਨੇਮ ਨਾਲ ਆਪਾਂ ਇੱਥੇ ਆ ਕੇ ਮਿੱਟੀ ਦੇ ਵਿੱਚ ਆਪ ਵੀ ਕਰਨਾ ਅਤੇ ਬੱਚਿਆਂ ਨੂੰ ਵੀ ਕਰਾਉਣਾ ਅਤੇ ਮਾੜਿਆਂ ਤੋਂ ਚੰਗੇ ਪਾਸੇ ਲਿਆਉਣਾ। ਜਿਹੜੇ ਬੱਚੇ ਮਾੜੇ ਰਸਤੇ ਆ, ਉਹਨਾਂ ਨੂੰ ਬਚਾ ਕੇ ਚੰਗੇ ਰਸਤੇ ਲਿਆਉਣਾ।
ਕਦੋਂ ਦਾ ਹੈ ਅਖਾੜਾ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਆਉਂਦੇ?
ਅਖਾੜਾ ਲਗਭਗ ਜੀ 125 ਸਾਲ ਤੋਂ ਪੁਰਾਣਾ।
ਤੁਹਾਨੂੰ ਕਿੰਨੀ ਦੇਰ ਹੋਈ?
ਮੈਨੂੰ ਇੱਥੇ ਆਉਂਦਿਆਂ ਜੀ 52 53 ਸਾਲ ਹੋ ਗਏ ਆ, ਕੰਟੀਨਿਊ ਆਉਂਦਿਆਂ।
ਕਿੱਥੇ ਕਿੱਥੇ ਖੇਲੇ ਹੋ ਤੁਸੀਂ ਆਪੇ?
ਮੈਂ ਦੇਖੋ ਜੀ, ਮੈਂ ਇੱਕ ਤਾਂ ਸਰਵਿਸ ਕੀਤੀ ਆ, ਮੈਂ ਲਾਗੇ ਲਾਗੇ ਆਪਣਾ ਪੰਜਾਬ ਦੇ ਲਾਗੇ ਲਾਗੇ ਬਸ ਆਪਣੀਆਂ ਛਿੰਝਾਂ ਜਿਹੜੀਆਂ ਨਾ ਉਹਨਾਂ ਦੇ ਵਿੱਚ ਜਾਂਦਾ ਰਿਹਾ।
ਗੱਲ ਸਰੀਰ ਦੀ ਕੀਤੀ ਜਾਏ ਤੇ ਕਿੱਦਾਂ ਹੈ ਸਰੀਰ ਇੱਦਾਂ ਕਾਇਮ ਰਹਿ ਸਕਦਾ?
ਕਾਇਮ ਹੈ ਜੀ, ਇੱਕ ਤਾਂ ਇਹ ਅੱਜ ਕੱਲ੍ਹ ਜਿਹੜੇ ਪ੍ਰੋਡਕਟ ਆ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ, ਜਿਹੜੇ ਆਪਾਂ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਦੇ ਰਹੇ ਨੇ ਪ੍ਰੋਟੀਨ ਵਗੈਰਾ, ਉਹ ਸਭ ਤੋਂ ਮਾੜੀ ਆ, ਉਹਨਾਂ ਤੋਂ ਬਚੋ, ਸਿੰਪਲ ਖਾਣਾ ਖਾਓ।
ਅਤੇ ਮਿਹਨਤ ਜ਼ਿਆਦਾ ਕਰੋ ਔਰ ਢਿੱਡ ਭਰ ਕੇ ਨਾ ਜ਼ਿਆਦਾ ਖਾਓ, ਤਾਂ ਕਿ ਉਹ ਪਹਿਲਾਂ ਇੱਕ ਟਾਈਮ ਸੀਗਾ ਵੀ ਜਿਹੜਾ ਕਹਿੰਦੇ ਸੀ ਬੱਚੇ ਨੂੰ ਵਧੀਆ ਤਰੀਕੇ ਨਾਲ ਚੀਜ਼ਾਂ ਦਿਓ ਤਾਂ ਕਿ ਜਵਾਨ ਹੋਵੇ। ਅੱਜ ਅਸੀਂ ਇਹ ਕਹਿੰਦਾ, ਮੇਰੀ ਜਿਹੜੀ ਸੋਚ ਆ, ਮੇਰੇ ਜਿਹੜਾ 65 ਸਾਲ ਜਾਂ 64 ਸਾਲ ਦਾ ਐਕਸਪੀਰੀਅੰਸ ਜਿਹੜਾ, ਉਹ ਇਹ ਕਹਿੰਦਾ ਕਿ ਅੱਜ ਜੀਣ ਵਾਸਤੇ ਖਾਓ, ਨਾ ਕਿ ਢਿੱਡ ਭਰਨ ਵਾਸਤੇ ਖਾਓ, ਕਿਉਂਕਿ ਅਸੀਂ ਤਾਂ ਆਲਰੇਡੀ ਅੱਗੇ ਹੀ ਉਹ ਆਪਾਂ ਜ਼ਹਿਰ ਖਾ ਰਹੇ ਹਾਂ, ਯੂਰੀਆ ਹਰ ਚੀਜ਼ 'ਚ, ਕੈਮੀਕਲ ਹਰ ਚੀਜ਼ 'ਚ, ਅਤੇ ਉਹਨੂੰ ਬਚਾਅ ਕਰਨ ਵਾਸਤੇ ਇੱਕ ਤਾਂ ਇਹਦੇ 'ਤੇ ਜੁੜੇ ਰਹੋ, ਅਖਾੜੇ ਦੇ ਨਾਲ ਜੁੜੇ ਰਹੋ। ਦੂਸਰਾ ਹੈ ਆਪਣੀ ਸਿਹਤ ਨੂੰ ਚੰਗਾ ਰੱਖਣ ਵਾਸਤੇ ਰੂਟੀਨ 'ਚ ਆਵੋ, ਅਤੇ ਇੱਕ ਫਾਸਟ ਫੂਡਾਂ ਤੋਂ ਜਿਹੜੇ ਕਿ ਬੱਚਿਆਂ ਨੂੰ ਅੱਜ ਕੱਲ੍ਹ ਜ਼ਿਆਦਾ ਉਹ ਕਰ ਰਹੇ ਨੇ, ਹਾਂਜੀ, ਉਹਦੇ ਤੋਂ ਬਚਾਓ। ਕੋਲਡ ਡਰਿੰਕ ਸਭ ਤੋਂ ਭੈੜੀ, ਇਹਨਾਂ ਚੀਜ਼ਾਂ ਤੋਂ ਵੇਖੋ, ਇਹਨਾਂ ਤੋਂ ਬਚਾ ਕੇ ਜਿਹਦੇ, ਕਿਉਂਕਿ ਅੱਜ ਕੱਲ੍ਹ ਬੱਚੇ ਵੀ ਇੱਕ ਇੱਕ ਬੱਚਾ ਦੋ ਦੋ, ਉਹ ਵੀ ਸੁੱਖਣਾ ਨਾਲ ਲਏ ਆਪਾਂ, ਅਤੇ ਜਦੋਂ ਉਹ ਮਾੜੇ ਕੰਮਾਂ 'ਚ ਪੈ ਜਾਂਦੇ ਨੇ ਤਾਂ ਮਾਂ ਪਿਓ ਦਾ ਬੜਾ ਮਾੜਾ ਹਾਲ ਹੁੰਦਾ। ਇਸ ਕਰਕੇ ਉਹ ਮਾਂ ਪਿਓ ਨੂੰ ਪਤਾ, ਅਸੀਂ ਵੀ ਮਹਿਸੂਸ ਕਰਦੇ ਹਾਂ, ਅਸੀਂ ਵੀ ਮਾਂ ਪਿਓ ਹਾਂ ਅਤੇ ਮਹਿਸੂਸ ਕਰਦੇ ਹਾਂ। ਇਸ ਕਰਕੇ ਆਪਾਂ ਮਾੜੇ ਰਸਤਿਓਂ ਹਟਾ ਕੇ ਅਤੇ ਚੰਗੇ ਰਸਤੇ ਇੱਥੇ ਪਾਈਦਾ, ਅਤੇ ਇੱਥੇ ਕੋਈ ਵੀ ਜਿਹੜਾ ਮਰਜ਼ੀ ਆਵੇ, ਜਦੋਂ ਮਰਜ਼ੀ ਆਵੇ।
ਗੱਲ ਖੁਰਾਕ ਦੀ ਕੀਤੀ ਜਾਏ ਤੇ ਤੁਹਾਡੇ ਪਹਿਲਵਾਨਾਂ ਦੀ ਕੀ ਖੁਰਾਕ ਹੈ, ਤੁਹਾਡੀ ਆਪਣੀ ਕੀ ਖੁਰਾਕ ਹੈ?
ਮੈਂ ਕਿਹਾ ਜੀ, ਮੈਂ ਤਾਂ ਹੁਣ ਇਹ ਉਮਰ ਦੇ ਵਿੱਚ ਬਿਲਕੁਲ ਸਿੰਪਲ ਖਾ ਰਿਹਾ। ਵੈਸੇ ਤਾਂ ਦੁੱਧ ਘਿਓ ਉਹ ਵੀ ਇਹ ਹੁਣ ਅੱਗੋਂ ਸਤੰਬਰ ਤੋਂ ਬਾਅਦ ਆਹ ਦਿਨ ਜਿਹੜੇ ਨੇ, ਇਹਦੇ 'ਚ ਤਾਂ ਨੋਨ ਵੈਜ ਵੀ ਔਰ ਮਤਲਬ ਆਪਾਂ ਹਲਕੀਆਂ ਫੁਲਕੀਆਂ ਚੀਜ਼ਾਂ ਲਈਏ ਅਤੇ ਉਹਦੇ ਨਾਲ ਆਪਾਂ ਠੀਕ ਆ। ਅਤੇ ਅਸੀਂ ਤਾਂ ਰਗੜਾ ਵੀ ਪੀਂਦੇ ਜੇ ਅਤੇ ਸਿੰਪਲ ਫੁਲਕਾ ਬਸ।
ਰਗੜੇ 'ਚ ਕੀ ਕੀ ਯੂਜ਼ ਕਰਦੇ?
ਰਗੜੇ 'ਚ ਜੀ ਬਦਾਮ ਦੀ ਗਿਰੀ, ਚਾਰੇ ਮਗਜ਼, ਆਪਣਾ ਇਹਦੇ 'ਚ ਇੱਕ ਹਰੀ ਇਲਾਚੀ, ਮਿਰਚ, ਕਾਲੀ ਮਿਰਚ, ਔਰ ਉਹਨੂੰ ਘੱਟੋ ਘੱਟ ਵੀ ਆਪਾਂ 40 ਤੋਂ 45 ਮਿੰਟ ਉਹਨੂੰ ਘੋਟਦੇ ਹਾਂ ਅਤੇ ਫਿਰ ਉਹ ਜਾ ਕੇ ਉਹਨੂੰ ਕੱਪੜ ਛਾਣ ਕਰਕੇ ਅਤੇ ਫਿਰ ਉਹ ਰਗੜਾ ਬਣਦਾ ਹੈ। ਉਹਨੂੰ ਬਹੁਤ ਟਾਈਮ ਲੱਗਦਾ, ਔਰ ਤੁਸੀਂ ਦੇਖਿਆ ਹੀ ਹੋਏਗਾ ਉਹ ਬੱਚੇ ਲੱਗੇ ਆ, ਕਰਦੇ ਪਏ ਆ।
ਨੋਨ ਵੈਜ ਦੀ ਗੱਲ ਕੀਤੀ ਜਾਏ ਤੇ ਨੋਨ ਵੈਜ ਸਰੀਰ ਲਈ ਬਹੁਤ ਜ਼ਰੂਰੀ ਹੈ, ਪਹਿਲਵਾਨਾਂ ਲਈ ਖਾਸ ਕਰਕੇ।
ਮੇਰੀ ਸੋਚ ਇਹ ਕਹਿੰਦੀ ਹੈ ਜੀ ਨਹੀਂ ਜ਼ਰੂਰੀ, ਖਾਸ ਕਰਕੇ ਜਿਹੜਾ ਕਿ ਆਪਾਂ ਅੱਜ ਕੱਲ੍ਹ ਦੇ ਜਿਹੜੇ ਚਿਕਨ ਵਗੈਰਾ ਖਾਂਦੇ ਹਾਂ ਨਾ, ਦੇਖੋ ਜੀ ਉਹਨਾਂ ਨੂੰ ਤਾਂ ਅੱਗੇ ਹੀ ਉਹਨਾਂ ਨੂੰ ਫੀਡ ਦਿੱਤੀ ਆ, ਇੰਜੈਕਸ਼ਨ ਲਗਾਏ ਨੇ, ਹਾਂਜੀ। ਉਹ ਜਿਹੜੀ ਚੀਜ਼ ਆਪਾਂ ਉਹ ਚੀਜ਼ਾਂ ਖਾਣ ਡਏ ਹਾਂ, ਜਦੋਂ ਖਾਵਾਂਗੇ ਤਾਂ ਸਾਡਾ ਸਰੀਰ ਵੀ ਤਾਂ ਉਸੇ ਤਰ੍ਹਾਂ ਦਾ ਹੋਣਾ। ਵੈਸੇ ਜੋ ਦੁੱਧ ਘਿਓ ਦੇ ਵਿੱਚ ਤਾਕਤ ਆ ਨਾ, ਉਹ ਨੋਨ ਵੈਜ 'ਚ ਵੀ ਨਹੀਂ। ਔਰ ਅਗਰ ਪਲੇਅਰ ਵਾਸਤੇ ਕੋਈ ਹੈਗੀ ਆ ਨਾ ਨੋਨ ਵੈਜ 'ਚ, ਤਾਂ ਸਿਰਫ ਫਿਸ਼ ਆ।
ਜੇ ਗੱਲ GYM ਦੀ ਕੀਤੀ ਜਾਏ ਤੇ GYM ਕਿੰਨਾ ਕੁ ਜ਼ਰੂਰੀ ਹੈ ਸਰੀਰ ਲਈ? GYM ਵਾਲਾ ਪਹਿਲਵਾਨ ਇਹੋ ਜਿਹੇ ਨੈਚੁਰਲ ਪਹਿਲਵਾਨਾਂ ਦਾ ਮੁਕਾਬਲਾ ਕਰ ਸਕਦਾ?
ਕਦੀ ਵੀ ਨਹੀਂ, 1% ਵੀ ਨਹੀਂ ਕਰ ਸਕਦਾ।
ਕੀ ਨੁਕਸਾਨ ਹੈ GYM ਦੇ?
GYM ਦੇ ਵਿੱਚ ਭਾਜੀ ਉਹ ਪ੍ਰੋਡਕਟ ਵੇਚਦੇ ਪਏ ਨੇ, ਆਪਣਾ ਸੌਦਾ ਵੇਚਦਾ। ਜਿੰਮਾਂ ਦੇ ਵਿੱਚ ਕਦੀ ਉਹ ਦੇਖਿਆ, ਇੱਥੇ ਤੁਹਾਨੂੰ ਪੱਖਾ ਲੱਭਾ ਉਦੋਂ ਤੋਂ ਆਏ ਹੋ? ਪਸੀਨਾ ਕਦੋਂ ਦਾ ਮੈਂ ਕਰ ਗਿਆ ਟਾਈਮ, ਮੇਰਾ ਪਸੀਨਾ ਨਿਕਲਦਾ ਨਿਕਲੀ ਜਾ ਰਿਹਾ, ਰੁਕਦਾ ਹੀ ਨਹੀਂ ਪਿਆ। ਕਾਰਨ ਜ਼ੋਰ ਲਗਾਇਆ। GYM 'ਚ ਜਾਂਦੇ ਹਾਂ ਆਪਾਂ, ਉੱਥੇ AC ਲੱਗੇ ਆ, ਪੱਖੇ ਲੱਗੇ ਆ। ਕਦੀ ਪੱਖਿਆਂ ਥੱਲੇ ਵੀ ਮਿਹਨਤ ਹੁੰਦੀ ਆ, ਏਸੀਆਂ 'ਚ ਵੀ ਮਿਹਨਤ ਹੁੰਦੀ ਆ? ਕਦੀ ਨਹੀਂ ਹੁੰਦੀ ਭਾਜੀ। ਇਹ ਤਾਂ ਗਲਤ ਹੈ ਕਿ ਇਹ ਤਾਂ ਸ਼ਰੇਆਮ ਇੱਕ ਧੋਖਾ।
ਕੁਝ ਲੰਬੇ ਸਮੇਂ ਬਾਅਦ GYM ਦਾ ਕੋਈ ਨੁਕਸਾਨ ਸਰੀਰ 'ਤੇ ਸਾਹਮਣੇ ਆ ਸਕਦਾ?
ਬਹੁਤ ਜ਼ਿਆਦਾ ਲੰਬੇ ਸਮੇਂ ਦੀ, ਬਹੁਤ ਜਲਦੀ, ਜਿਹਨੇ ਮਹੀਨੇ 2 ਮਹੀਨੇ 'ਚ ਵੀ ਕੀਤੀ ਆ, ਉਹ ਲਿਆਓ, ਤੁਹਾਨੂੰ ਦੱਸ ਦਿਆਂਗੇ ਉਹਦਾ ਨੁਕਸਾਨ ਲਿਆਓ।
ਨਹੀਂ, ਸਰੀਰ ਤੋਂ ਲੱਭ ਸਕਦਾ ਮਤਲਬ ਕੋਈ?
ਸਰੀਰ ਤੋਂ ਉਹ ਤੇ ਆਰਟੀਫਿਸ਼ਲ ਹੈ ਜੀ, ਜਿਹੜਾ ਸਰੀਰ ਆ ਉਹਦੇ ਉੱਤੇ ਲੱਭਦਾ ਪਿਆ ਨਾ। ਆਹ ਸਾਡੇ ਬੱਚਿਆਂ ਦੇ ਦੇਖੋ, ਇਹਨਾਂ ਵੱਲ ਨਿਗਾਹ ਮਾਰੋ, ਇਹਨਾਂ 'ਤੇ ਮਾਰੋ ਕੈਮਰਾ ਮਾਰ ਕੇ ਦੇਖੋ, ਇਹਨਾਂ 'ਤੇ ਕੋਈ ਹੈਗਾ, ਇਹਨਾਂ ਦੇ ਫੈਟ ਹੈਗੀ ਹੈ? ਕੀ ਇਹ ਮਿਹਨਤ ਉਹ ਬਿਲਕੁਲ ਦਿਖਾਵੇ, 100% ਦਿਖਾਵਾ ਜੀ, ਉਹਦੇ 'ਚ 1% ਵੀ ਅਸਲ ਨਹੀਂ ਹੈ।
ਮਤਲਬ ਉਹ ਸਿਰਫ ਵਿਖਾਵੇ ਦੇ ਹੀ ਹੈ।
ਮੈਂ ਉਸ ਚੀਜ਼ ਨੂੰ ਮੰਨਦਾ ਹੀ ਨਹੀਂ।
ਕੀ ਨਸੀਹਤ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਨਸੀਹਤ ਇਹ ਦਿੰਦਾ ਵੀ ਚੰਗਾ ਖਾਓ, ਥੋੜ੍ਹਾ ਖਾਓ, ਹਾਂਜੀ, ਪਰ ਮਿੱਟੀ ਤੋਂ ਪਿੱਛੇ ਨਾ ਜਾਓ। ਆਹ ਜਿਹੜੇ ਜਿੰਮਾਂ ਵੱਲ ਜਾਂਦੇ ਪਏ ਨੇ, ਪ੍ਰੋਡਕਟ ਲੈ ਰਹੇ ਨੇ, ਇਸ ਭਾਜੀ ਇਹਨਾਂ ਤੋਂ ਬਚੋ। ਮੈਂ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਕਹਿੰਦਾ, ਮਾਂ ਪਿਓ ਨੂੰ ਵੀ ਕਹਿੰਦਾ ਅਤੇ ਬੱਚਿਆਂ ਨੂੰ ਵੀ ਕਹਿੰਦਾ ਕਿ ਇਹ ਆਪਣੀ ਜ਼ਿੰਦਗੀ ਨਾਲ ਨਾ ਖੇਲੋ, ਅਤੇ ਖੇਲੋ ਤਾਂ ਚੰਗੀ ਖੇਲ ਖੇਲੋ ਤਾਂ ਕਿ ਸਾਰੀ ਉਮਰ ਤੁਸੀਂ ਵਧੀਆ ਤਰੀਕੇ ਨਾਲ ਜੀਓ। ਜਿਵੇਂ ਕਿ ਤੁਹਾਡੇ ਸਾਹਮਣੇ ਮੈਂ ਖੜ੍ਹਾ, 64-65 ਸਾਲ ਦਾ ਹੋ ਕੇ ਵੀ ਮੈਂ ਅੱਜ ਹੀ ਚੰਗੇ ਯੰਗ ਬੱਚਿਆਂ ਨਾਲ ਮੈਂ ਕਰਾਉਂਦਾ ਪਿਆ ਔਰ ਬੜੇ ਅੱਛੇ ਲੈਵਲ 'ਤੇ ਮੇਰੇ ਬੱਚੇ ਨਿਕਲੇ ਨੇ, ਅੱਗੋਂ ਵੀ ਨਿਕਲਦੇ ਆ ਛੋਟੇ ਬੱਚੇ ਵੀ, ਹਰ ਸਾਲ ਕੋਈ ਨਾ ਕੋਈ 20-25 ਬੱਚੇ ਤਿਆਰ ਕਰ ਦਈਦੇ।
ਅਖਾੜਿਆਂ 'ਚ ਅਕਸਰ ਦੇਖਦੇ ਹਾਂ ਕਿ ਪਹਿਲਵਾਨ ਜਿਹੜੇ ਹੁੰਦੇ ਆ ਮਿੱਟੀਓ ਮਿੱਟੀ ਹੋਏ ਹੁੰਦੇ ਆ, ਮਿੱਟੀ ਆਪਣੇ ਸਰੀਰ 'ਤੇ ਮਲਦੇ ਵੇਖੇ ਜਾਂਦੇ ਆ। ਕੀ ਇਹਦਾ ਫਾਇਦਾ ਵੀ ਹੈ, ਲਿੰਕ ਵੀ ਹੈ ਕੋਈ ਸਰੀਰ ਬਣਾਉਣ 'ਚ?
ਬਹੁਤ ਜ਼ਿਆਦਾ ਫਾਇਦਾ ਭਾਜੀ, ਮਿੱਟੀ 'ਚ ਜੋ ਤਾਕਤ ਆ ਉਹ ਕਿਸੇ ਚੀਜ਼ 'ਚ ਤਾਕਤ ਨਹੀਂ।
ਤੇ ਬਿਲਕੁਲ ਜੀ, ਪਹਿਲਵਾਨ ਜੀ ਨੇ ਦੱਸਿਆ ਕਿ ਆਰਟੀਫਿਸ਼ਲ ਆਰਟੀਫਿਸ਼ਲ ਹੁੰਦਾ ਹੈ। GYM ਵਿੱਚ ਜਿਹੜੇ ਪਹਿਲਵਾਨ ਬਣਦੇ ਆ ਉਹ ਕਦੀ ਵੀ ਨੈਚੁਰਲ ਪਹਿਲਵਾਨ ਦਾ ਮੁਕਾਬਲਾ ਨਹੀਂ ਕਰ ਸਕਦੇ। ਖੁਰਾਕ ਵੀ ਨੈਚੁਰਲ ਰੱਖਣੀ ਚਾਹੀਦੀ ਹੈ, ਪ੍ਰੋਟੀਨ ਤੋਂ ਬਚਣਾ ਚਾਹੀਦਾ ਹੈ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰੋਹਿਤ ਗੁਪਤਾ, ਗੁਰਦਾਸਪੁਰ।